ਇਮੋਸ਼ਨਲ ਜਿਹੜੀਆਂ ਤਸਵੀਰਾਂ ਨੇ, ਅੱਖਾਂ ਦੇ ਵਿੱਚ ਹੰਝੂ ਨੇ ਇਸ ਸਮੇਂ ਪਰਮਿੰਦਰ ਜੀ ਦੇ, ਜੋ ਕਿ ਆਮ ਆਦਮੀ ਪਾਰਟੀ ਨੇ ਲਗਾਤਾਰ ਬਾਰਾਂ ਸਾਲ ਸੇਵਾ ਕੀਤੀ ਆ। ਤੇ ਦੇਖ ਸਕਦੇ ਹੋ ਹੁਣ ਇਸ ਸਮੇਂ ਪਰਮਿੰਦਰ ਜੀ ਦੇ ਜਿਹੜੇ ਚਿਹਰੇ ਦੇ ਉੱਤੇ ਨਮੋਸ਼ੀ ਆ ਕਿ ਆਮ ਆਦਮੀ ਪਾਰਟੀ ਵੱਲੋਂ ਬਣਦਾ ਮਾਣ ਨਹੀਂ ਦਿੱਤਾ ਗਿਆ।
ਮੈਂ ਜਿੰਨਾ ਵੀ ਜਿੱਥੇ ਜਿੱਥੇ ਵੀ ਮੈਨੂੰ ਪਾਰਟੀ ਨੇ ਡਿਊਟੀ ਲਾਈ, ਮੈਂ ਉੱਥੇ ਉੱਥੇ ਪਾਰਟੀ ਨਿਭਾਈ। ਮੈਂ ਪਹਿਲੋਂ ਸ਼ਹਿਰ ਦੇ ਵਿੱਚ ਚਾਰ ਵਿਧਾਨ ਸਭਾ ਦਾ ਇੰਚਾਰਜ ਵੀ ਰਿਹਾ ਵਾਂ, ਸੱਤਰ ਪਰਸੈਂਟ ਲੋਕ ਮੈਂ ਲੁਧਿਆਣੇ 'ਚ ਜੋੜੇ ਹੋਏ ਆ। ਉਸ ਤੋਂ ਬਾਅਦ ਮੈਨੂੰ ਪਾਰਟੀ ਨੇ ਕਿਹਾ ਸਾਹਨੇਵਾਲ ਕੋਈ ਨਹੀਂ ਹੈਗਾ, ਸਾਹਨੇਵਾਲ। ਮੈਂ ਸਾਹਨੇਵਾਲ ਨੌ ਦਸ ਮਹੀਨੇ ਦਿਨ ਰਾਤ ਮਿਹਨਤ ਕਰਕੇ ਸਾਹਨੇਵਾਲ 'ਚ ਪਾਰਟੀ ਖੜ੍ਹੀ ਕੀਤੀ, ਲੇਕਿਨ ਉਹਦਾ ਸਿਲਾ ਇਹ ਮਿਲਿਆ ਦਸ ਦਿਨ ਦੇ ਵਿੱਚ ਆ ਕੇ ਕਾਂਗਰਸ ਛੱਡ ਕੇ ਉਹਨੂੰ ਟਿਕਟ ਦਿੱਤੀ ਗਈ। ਮੈਂ ਫੇਰ ਪਾਰਟੀ ਦੇ ਨਾਲ ਖੜ੍ਹਾ ਸੀ ਵੀ ਕੋਈ ਗੱਲ ਨਹੀਂ, ਮੈਂ ਪਾਰਟੀ ਨੂੰ ਐਤਕੀ ਜਿਤਾ ਕੇ ਪਾਰਟੀ ਦਾ ਮਾਨ ਸਨਮਾਨ ਵਧਾ ਕੇ ਪਾਰਟੀ ਦੀ ਸਰਕਾਰ ਬਣਵਾਉਣੀ ਆ। ਮੈਂ ਪੂਰੇ ਪੰਜਾਬ 'ਚ ਕੰਮ ਕੀਤਾ, ਲੇਕਿਨ ਇਹਨਾਂ ਨੇ ਪਾਰਟੀ ਦੀ ਕਦਰ ਨਹੀਂ ਪਾਈ, ਪਾਰਟੀ ਵਾਲਿਆਂ ਨੇ ਮੇਰੀ ਕਦਰ ਨਹੀਂ ਪਾਈ। ਲੇਕਿਨ ਮੈਂ ਫੇਰ ਵੀ ਇਹਨਾਂ ਦੇ ਨਾਲ ਜੁੜਿਆ ਰਿਹਾ। ਇੱਕ ਛੋਟੀ ਜਿਹੀ ਟਿਕਟ, ਜਦ ਕਿ ਮੈਂ ਕੌਂਸਲ ਲੜਨਾ ਨਹੀਂ ਸੀਗਾ, ਮੈਂ ਸਿਰਫ ਇਹਨਾਂ ਨੂੰ ਪਰਖਿਆ ਸੀ ਵੀ ਇਹ ਛੋਟੀ ਜਿਹੀ ਟਿਕਟ ਜਿਹੜੀ ਹੈਗੀ ਹੈ ਇਹ ਇਸ ਦੇ ਕਾਬਲ ਵੀ ਹੈਗਾ ਕਿ ਮੈਂ ਨਹੀਂ ਹੈਗਾ। ਇਹਨਾਂ ਨੇ ਮੈਨੂੰ ਇਸ ਕਾਬਲ ਨਹੀਂ ਸਮਝਿਆ।
ਦੇਖਦੇ ਹੋ ਕਿ ਤੁਸੀਂ ਵੀ ਉਸੇ ਸੀਟ ਦੇ ਐਮਐਲਏ ਦੇ ਦਾਅਵੇਦਾਰ ਸੀ, ਅੱਜ ਤੁਸੀਂ ਮੰਤਰੀ ਹੁੰਦੇ।
ਦੇਖੋ, ਮੇਰੀ ਇੱਕ ਗੱਲ ਸੁਣ ਲਓ, ਮੈਨੂੰ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ, ਮੈਂ ਜਿਹੜਾ ਕੰਮ ਕਰਦਾ ਨਿਡਰ ਹੋ ਕੇ ਕਰਦਾ ਵਾਂ। ਜੇ ਇਹਨਾਂ ਨੂੰ ਛੱਡਿਆ, ਮੈਨੂੰ ਅੱਜ ਮੈਨੂੰ ਲਾਲਚ ਦੇ ਦੇ ਆ ਵੀ ਅਸੀਂ ਅਮਨ ਅਰੋੜਾ ਤੁਹਾਡੇ ਘਰੇ ਲਿਆਉਂਦੇ ਆ, ਪੰਜਾਬ ਦਾ ਤੁਹਾਨੂੰ ਅਹੁਦਾ ਦਿੰਦੇ ਆ, ਤੁਸੀਂ ਬਹੁਤ ਭਾਰੀ ਗਲਤੀ ਕਰਤੀ, ਤੁਹਾਨੂੰ ਬਹੁਤ ਕੁਝ ਮਿਲਣਾ ਸੀ। ਜਿਨ੍ਹਾਂ ਨੇ ਬਾਰਾਂ ਸਾਲ ਨਹੀਂ ਮੈਨੂੰ ਕੁਝ ਦਿੱਤਾ, ਹੁਣ ਮੈਨੂੰ ਦੇ ਦੇਣਗੇ? ਮੈਨੂੰ ਚਾਹੀਦਾ ਵੀ ਨਹੀਂ ਇਹੋ ਜਿਹੀ ਝੂਠੀ ਪਾਰਟੀਆਂ ਤੋਂ। ਨਾ ਬਿਜਲੀ ਦੇ ਮੇ ਕਹਿੰਦੇ ਅਸੀਂ ਫ੍ਰੀ ਕਰਾਂਗੇ, ਲੇਕਿਨ ਛੇ ਸੌ ਉੱਤੇ ਹੋਣਾ ਨਾਲ ਹੀ ਨਾਲ ਛੇ ਸੌ ਨਾਲੇ ਉਹ ਵੀ ਬਿੱਲ ਜ਼ਿਆਦਾ ਤੋਂ ਜ਼ਿਆਦਾ ਆ ਰਿਹਾ। ਇੰਡਸਟਰੀ ਵਾਲਿਆਂ ਦੇ ਬਿੱਲ ਵਧਾਤੇ ਇਹਨਾਂ ਨੇ। ਇਹ ਹਜ਼ਾਰ ਰੁਪਏ ਦੀ ਗਰੰਟੀ ਕਿੱਥੇ ਆ? ਜਿਹੜੀ ਮਾਤਾਵਾਂ ਆਪਾਂ ਕਹਿੰਦੇ ਆ ਮਹਾ ਮਹਾ ਮਾਂ ਲక్ష్ਮੀ, ਮਾਂ ਦੁਰਗਾ, ਆਪਾਂ ਉਹਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਦੁਰਗਾ ਦਾ ਰੂਪ ਦੇ ਕੇ ਕਿਹਾ ਅਸੀਂ ਹਜ਼ਾਰ ਰੁਪਈਆ ਦੇਵਾਂਗੇ ਮਹਿਲਾਵਾਂ ਨੂੰ, ਉਹ ਹਜ਼ਾਰ ਰੁਪਈਆ ਕਿੱਥੇ ਆ? ਉਹੀ ਮਹਿਲਾਵਾਂ ਉਹੀ ਦੁਰਗਾ ਬਣ ਕੇ ਇਹਨਾਂ ਨੂੰ ਢਾਉਣਗੀਆਂ। ਬੀਜੇਪੀ ਇੱਥੇ ਮੇਅਰ ਬਣਾਏਗੀ ਲੁਧਿਆਣਾ ਸ਼ਹਿਰ ਦੇ ਵਿੱਚ। ਉਹ ਮੈਂ ਪੰਜਾਬ 'ਚ ਵੀ ਮੈਸੇਜ ਦੇਣਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਨੂੰ ਕੋਈ ਵੋਟਾਂ ਨਾ ਪਾਓ, ਇਹ ਧੋਖੇਬਾਜ਼ ਪਾਰਟੀ ਆ। ਤੁਹਾਨੂੰ ਇੱਕ ਇੱਕ ਸੀਟ ਤੇ ਚਾਰ ਚਾਰ ਬੰਦੇ ਬਰਬਾਦ ਕੀਤੇ ਆ, ਜਿਨ੍ਹਾਂ ਦੇ ਘਰਾਂ ਤਬਾਹ ਕਰਤੇ, ਬਿਜ਼ਨਸ ਤਬਾਹ ਕਰਤੇ, ਜਿਨ੍ਹਾਂ 'ਚ ਮੈਂ ਵੀ ਇੱਕ ਹੈਗਾ ਵਾਂ। ਮੇਰੇ ਤੇ ਪੁੱਡਾ ਦੇ ਦੋ ਪਰਚੇ ਦਰਜ ਕਰਾਤੇ, ਜਦ ਕਿ ਮੈਂ ਪੁੱਡਾ ਦੀ ਪੇਮੈਂਟ ਵੀ ਜਮ੍ਹਾਂ ਕਰਾਈ ਹੋਈ ਆ। ਮੇਰੀਆਂ ਕਲੋਨੀਆਂ ਢਵਾਤੀਆਂ, ਸਰਕਾਰ ਮੇਰੀ ਹੋਵੇ, ਉਹ ਮੇਰੇ ਤੇ ਆਹ ਅੱਤਿਆਚਾਰ ਹੋਣ, ਮੇਰੇ ਤੇ ਪਰਚੇ ਹੋਣ, ਇੱਕ ਡੀਐਸਪੀ ਸਾਹਿਬ ਜਾਂ ਪੁਲਿਸ ਵਾਲੇ ਨੂੰ ਰੋਕਿਆ ਜਾਵੇ, ਪੱਪੂ ਦਾ ਕੋਈ ਕੰਮ ਨਹੀਂ ਕਰਨਾ। ਮੇਰਾ ਕੰਮ ਕੌਣ ਰੋਕ ਲੂਗਾ? ਮੈਂ ਜਿਹੜਾ ਕੰਮ ਕਰਦਾ ਨਿਡਰ ਹੋ ਕੇ ਕਰਦਾ ਵਾਂ। ਜਿੰਨੇ ਪੰਗਾ ਲੈਣਾ, ਮੰਤਰੀ ਹੋਵੇ ਚਾਹੇ ਜਿਹੜਾ ਮਰਜ਼ੀ ਹੋਵੇ, ਜਦੋਂ ਮਰਜ਼ੀ ਲੈ ਕੇ ਦੇਖ ਲਵੇ, ਫਿਰ ਮੈਂ ਦੱਸ ਦੂੰਗਾ ਇਹਨਾਂ ਨੂੰ।